ਉੱਨੀ ਸੌ ਚੁਰਾਸੀ ਦੇ ਵਿੱਚ ਜੋ ਵਾਪਰਿਆ ਭਾਰਤ ਦੇ ਵਿੱਚ ਮਾਈਨੋਰਿਟੀਜ਼ ਨੂੰ ਉਦੋਂ ਤੱਕ ਇੱਕ ਭੁਲੇਖਾ ਸੀ ਕਿ ਧਾਰਮਿਕ ਸਥਾਨ 'ਤੇ ਕਦੇ ਟੈਂਕ ਨਹੀਂ ਚੜ੍ਹਦੇ।
ਜੀ,
ਇਹਦਾ ਪਛਤਾਵਾ ਮਾਣਯੋਗ ਪੀਐਮ ਸਾਹਿਬ ਸ਼੍ਰੀ ਨਰਿੰਦਰ ਮੋਦੀ ਜੀ ਵੀ ਕਰਦੇ ਨੇ, ਜਦੋਂ ਦਰਬਾਰ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ।
ਹੂੰ
ਬਾਲੀਵੁੱਡ ਦੇ ਐਕਟਰ ਨੇ ਰਣਦੀਪ ਹੁੱਡਾ, ਜਿਹੜੇ ਖੁਦ ਵਿਚਰੇ ਨੇ ਸਾਬਤ ਸੂਰਤ ਰਹਿ ਕੇ, ਉਹ ਵੀ ਕਰਦੇ ਨੇ ਵੀ ਇੱਦਾਂ ਟੈਂਕ ਨਹੀਂ ਇੱਥੇ ਚੜਾਉਣੇ ਚਾਹੀਦੇ ਸੀਗੇ।
ਹੂੰ ਜੀ, ਹੂੰ
ਠੀਕ ਹੈ। ਚਕਰਾਤਾ ਦੇ ਵਿੱਚ ਉੱਨੀ ਸੌ ਤਿਰਾਸੀ ਦੇ ਵਿੱਚ ਓਪਰੇਸ਼ਨ ਹੋ ਗਿਆ ਸੀ ਸਟਾਰਟ, ਜਿਹਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਬਣਾਇਆ ਗਿਆ ਅਟੈਕ ਕਰਨ ਵਾਸਤੇ। ਇਕੱਲੇ ਦਰਬਾਰ ਸਾਹਿਬ 'ਤੇ ਨਹੀਂ, ਸੈਂਤੀ ਗੁਰੂ ਘਰਾਂ 'ਤੇ ਅਟੈਕ ਹੋਏ। ਸੋਵੀਅਤ ਯੂਨੀਅਨ ਦਾ ਓਪਰੇਸ਼ਨ ਕੰਟੈਕਟ ਚੱਲ ਰਿਹਾ ਸੀ। ਠੀਕ ਹੈ। ਜੇ ਤੁਸੀਂ ਪੁਰਾਣੇ ਪੇਪਰ ਲੀਕਸ ਪੜ੍ਹੋ, ਬ੍ਰਿਟਿਸ਼ ਦੇ ਮਾਰਗਰੇਟ ਥੈਚਰ ਦੇ ਜਿਹੜੇ ਪੇਪਰ ਲੀਕਸ ਨੇ, ਕਿੰਨੀਆਂ ਕੰਟਰੀਜ਼ ਤੋਂ ਜੇ ਮੂਵੀ ਬਣਾਈ ਗਈ ਐਮਰਜੈਂਸੀ, ਉਹ ਚੀਜ਼ਾਂ ਨੈਸ਼ਨਲ ਇੰਟਰਸਟ 'ਚ ਆ ਜਾਂਦੀਆਂ ਫਿਰ। ਪਰ ਇੱਕ ਕਮਿਊਨਿਟੀ ਨੂੰ ਜਿਹੜੀ ਆਲਰੇਡੀ ਇੱਕ ਦੋ ਪਰਸੈਂਟ ਹੈ, ਪਰ ਜਿਹੜੀ ਸ਼ਹੀਦਾਂ 'ਚ ਟੌਪ ਮੋਸਟ 'ਤੇ ਹੈ, ਜਿਹੜੀ ਲੰਗਰ ਲਾਉਣ 'ਚ ਟੌਪ ਮੋਸਟ 'ਤੇ ਹੈ, ਜਿਹੜੀ ਆਰਮੀ ਪਰਸਨ, ਸਪੋਰਟਸ ਪਰਸਨ ਸਭ ਕੁਝ ਪ੍ਰੋਡਿਊਸ ਕਰ ਰਹੀ ਹੈ, ਜਿਹਨੇ ਕਦੇ ਦਾਅਵਾ ਨਹੀਂ ਕੀਤਾ,
ਹੂੰ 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 ਹੂੰ
ਉਹ ਕਮਿਊਨਿਟੀ ਇੱਕ ਦੋ ਪਰਸੈਂਟ ਰਹਿ ਜਾਂਦੀ ਹੈ। ਉਹ ਕਮਿਊਨਿਟੀ ਦੇ ਗੁਰੂ ਘਰਾਂ 'ਤੇ ਟੈਂਕਾਂ ਤੋਪ ਚੜ੍ਹਾ ਦਿੱਤੇ ਜਾਂਦੇ ਆ। ਉਹ ਕਮਿਊਨਿਟੀ ਫੇਰ ਦੇਖਦੀ ਆ ਵੀ ਹਾਂ, ਜੇ ਤੁਸੀਂ ਪੜ੍ਹੋ ਸਤਵੰਤ ਸਿੰਘ ਬੇਅੰਤ ਸਿੰਘ ਕੌਣ ਸੀ, ਨਾਰਮਲ ਜਿਹੇ ਇਨਸਾਨ ਸੀ। ਹਰ ਬੰਦਾ ਇੱਕ ਭਾਵਨਾ ਨਾਲ ਜੀਂਦਾ। ਇੰਡੀਆ ਦੇ ਵਿੱਚ ਪੋਜ਼ਿਟਿਵ ਟਿੰਜ ਆਫ ਸੈਕੂਲਰਿਜ਼ਮ ਹੈ। ਫਰਾਂਸ ਦੇ ਵਿੱਚ ਜਿਹੜਾ ਲਾਈਸੀਟੇ 'ਚ ਸੈਕੂਲਰਿਜ਼ਮ ਹੈ, ਧਰਮ ਨਿਰਪੱਖਵਾਦ ਹੈ, ਉਹ ਨਹੀਂ ਹੈ ਸਾਡੇ। ਸਾਡੇ ਹੈ ਕਿ ਧਰਮ ਦੇ ਵਿੱਚ ਕੋਈ ਛੇੜਛਾੜ ਨਹੀਂ ਚਾਹੀਦੀ।
ਬੀਜੇਪੀ,
ਸਾਡਾ ਆਪਣਾ ਸਿਧਾਂਤ ਆ, ਸਾਡਾ ਆਪਣਾ ਕਲਚਰ ਆ।
ਤੁਸੀਂ ਕਿਹਾ ਕਿ ਮੋਦੀ ਸਾਹਿਬ ਨੇ ਇਸ ਚੀਜ਼ ਦਾ ਕਿਹਾ ਕਿ ਗਲਤ ਹੋਇਆ।
ਗਲਤ ਹੋਇਆ।
ਬੀਜੇਪੀ ਸਿੱਖਾਂ ਨੂੰ ਆਪਣਾ ਫੀਲ ਕਰਾਉਣ ਦੀ ਵਾਰ-ਵਾਰ ਕੋਸ਼ਿਸ਼ ਕਰ ਰਹੀ ਹੈ। ਆਪਾਂ ਦੇਖਦੇ ਹਾਂ ਕਿ ਗੁਰੂ ਘਰਾਂ ਦੇ ਵਿੱਚ ਵੀ ਮੋਦੀ ਸਾਹਿਬ ਪ- ਪੱਗ ਬੰਨ੍ਹ ਕੇ ਆਉਂਦੇ ਨੇ ਜਾਂ ਸਿੱਖਾਂ ਨੂੰ ਕਹਿੰਦੇ ਨੇ ਕਿ ਮੇਰਾ ਬਹੁਤ ਪਿਆਰ ਹੈ। ਉਹਨਾਂ ਨੂੰ ਕੰਗਣਾ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਦੇਖੋ, ਮੋਦੀ ਸਾਹਿਬ ਨੇ ਸਿਰ ਤੇ ਪਟਕਾ ਬੰਨਿਆ ਸੀ, ਉਹ 'ਤੇ ਲਿਖਿਆ ਸੀ ਰਾਜ ਕਰੇਗਾ ਖਾਲਸਾ।
ਨਾਲ ਦੀ ਨਾਲ ਜੋ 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 ਕਵਰੇਜ ਹੋ ਰਹੀ ਨੈਸ਼ਨਲੀ, ਖਾਸ ਕਰ ਘੱਟ ਗਿਣਤੀਆਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ, ਬੀਜੇਪੀ ਨੂੰ ਇਹਨਾਂ ਚੀਜ਼ਾਂ ਦਾ ਖੰਡਨ ਕਰਕੇ ਇੱਕ ਪੋਜ਼ੀਟਿਵ ਰਾਹ ਤਰਾਸ਼ਣਾ ਚਾਹੀਦਾ ਹੈ।
ਦੇਖੋ, ਤੁਸੀਂ ਇਹਨਾਂ ਦੀ ਪਾਰਟੀ ਵੀ ਆਪਣੇ ਇੱਕ ਸਟੇਟਮੈਂਟ ਤਾਂ ਇਸ਼ੂ ਕੀਤੀ ਹੈ, ਪਰ ਮੈਂ ਨਹੀਂ ਲੱਗਦਾ ਵੀ ਐਡੀ ਕਮਿਊਨਿਟੀ ਜਿਹੜੀ ਜਿਹਨੂੰ ਇਹ ਪੱਗ ਆਪਾਂ ਕਹਿੰਦੇ ਆ, ਇਹ ਕਹਿੰਦੇ ਆ ਜੀ ਸਿੱਖ ਧਰਮ ਪੱਗ ਆ, ਦੇਸ਼ ਦੀ ਪੱਗ ਆ।
ਜੀ। ਹੂੰ
ਪੀਐਮ ਸਾਹਿਬ ਕਹਿੰਦੇ ਆ, ਸਿਰ ਝੁਕਾਉਂਦੇ ਆ, ਸਿਰ ਤੇ ਇਹਨਾਂ ਨੇ ਜਿਹੜਾ ਬੰਨਿਆ ਵੀ ਹੁੰਦਾ ਉਹ 'ਤੇ ਲਿਖਿਆ ਹੋਇਆ ਰਾਜ ਕਰੇਗਾ ਖਾਲਸਾ।
ਹੂੰ
ਇਹ ਕੱਲ੍ਹ ਨੂੰ ਫਿਰ ਉਹਦੇ ਵੀ ਗਲਤ ਮੀਨਿੰਗ ਲੈ ਜਾਣਗੇ, ਕਿਉਂਕਿ ਖਾਲਸਾ ਰਾਜ, ਸਰਕਾਰ ਖਾਲਸਾ, ਰਾਜ ਖਾਲਸਾ, ਜੇ ਟਰਮਸ ਤਾਂ ਸਾਰੀਆਂ ਇੱਕੋ ਜਿਹੀਆਂ ਹੀ ਨੇ ਫਿਰ।
ਹੂੰ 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 ਹੂੰ
ਹੁਣ ਤਾਮਿਲਨਾਡੂ ਬਣਿਆ, ਨਾਡੂ ਦੀ ਥਾਂ ਤੇ ਸਥਾਨ ਆ ਜਾਏਗਾ ਜੀ, ਕੀ ਉਹਦੇ ਮਾਇਨੇ ਬਦਲ ਜਾਣਗੇ?
ਹੂੰ
ਜਦੋਂ ਇੱਕ ਕਮਿਊਨਿਟੀ ਨੂੰ ਤੁਸੀਂ ਵਿਲਨਾਈਜ਼ ਕਰਨੋਂ ਨਹੀਂ ਹਟ ਰਹੇ ਤੇ ਇੱਕ ਕ੍ਰਿਕਟਰ ਕੈਚ ਛੱਡਦਾ, ਤੁਸੀਂ ਉਹਨੂੰ ਕਹਿ ਰਹੇ ਹੋ। ਤੁਸੀਂ ਹਰ ਥਾਂ ਤੇ ਇਸ ਚੀਜ਼ ਨੂੰ ਕਿਸੇ ਗਾਲ ਵਾਂਗ ਲੈ ਰਹੇ ਹੋ। ਇਹ ਗਾਲ ਤਾਂ ਨਹੀਂ ਹੈ।
ਹੂੰ
ਇਹ ਕੋਈ ਗਾਲ ਤਾਂ ਨਹੀਂ ਹੈ।
ਬਿਲਕੁਲ।
ਹੁਣ ਸੌਖੀ ਜੀ ਗੱਲ ਹੈ, ਇਹੀ ਤਾਂ ਤੁਹਾਡੇ ਨਾਲ ਅੰਗਰੇਜ਼ ਕਰਦੇ ਸੀ। ਹੁਣ ਅਸੀਂ ਚੌਂਕੜਾ ਮਾਰਦੇ ਹਾਂ।
ਹੂੰ
ਮੈਂ ਤੁਹਾਨੂੰ ਬੜਾ ਸੌਖਾ ਉਦਾਹਰਣ ਦੇਣਾ।